ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਪੰਜਾਬੀ ਦੇ ਮਕਬੂਲ ਸ਼ਾਇਰ ਸੁਰਜੀਤ ਪਾਤਰ ਹੋਰਾਂ ਦੀਆਂ ਇਹ ਸਤਰਾਂ ਪਾਕਿਸਤਾਨ ਵਿੱਚ ਰਹਿ ਗਏ ਲਹਿੰਦੇ ਪੰਜਾਬ ਦੇ ਪ੍ਰਸਿੱਧ ਸ਼ਾਇਰ ਤਜੱਮਲ ਕਲੀਮ ਹੋਰਾਂ ਤੇ ਪੂਰੀਆਂ ਪੂਰੀਆਂ ਢੁਕਦੀਆਂ ਹਨ, ਜੋ ਮਿਤੀ 22 ਮਈ 2025 ਨੂੰ ਸਰੀਰਕ ਬਿਮਾਰੀਆਂ ਨਾਲ ਗੁੱਥਮ ਗੁੱਥਾ ਹੁੰਦੇ ਹੋਏ ਇਸ ਜਹਾਨ ਤੋਂ ਰੁਖਸਤ ਹੋ ਗਏ। ਤਜੱਮਲ ਕਲੀਮ ਦਾ ਜਨਮ 26 ਮਾਰਚ 1960 ਨੂੰ ਤਹਿਸੀਲ ਚੂਨੀਆਂ, ਜ਼ਿਲ੍ਹਾ ਕਸੂਰ, ਪਾਕਿਸਤਾਨ ਵਿੱਚ ਪਿਤਾ ਮੁਹੰਮਦ ਸ਼ਫੀ ਦੇ ਘਰ ਮਾਤਾ ਰਸੀਦਾ ਬੇਗਮ ਦੀ ਕੁੱਖੋਂ ਹੋਇਆ। ਨਿੱਕੀ ਉਮਰੇ ਯਤੀਮ ਹੋਏ ਤਜੱਮਲ ਕਲੀਮ ਨੂੰ ਸ਼ਰੀਕਾਂ ਦੀਆਂ ਠੋਕਰਾਂ ਖਾਣੀਆਂ ਪਈਆਂ। ਮਾਪਿਆਂ ਤੋਂ ਵਿਜੋਗਿਆ ਬਚਪਨ ਕਿਹੋ ਜਿਹਾ ਹੁੰਦਾ ਹੈ, ਕਿਹੋ ਜਿਹਾ ਹੋ ਸਕਦਾ ਹੈ, ਇਸ ਬਾਰੇ ਉਹ ਲਿਖਦਾ ਹੈ। ਅੱਖ ਖੋਲ੍ਹੀ ਤੇ ਦੁੱਖਾਂ ਦੇ ਜਾਲ ਵੇਖੇ, ਅੱਖ ਖੋਲ੍ਹੀ ਤੇ ਦੁੱਖਾਂ ਦੇ ਜਾਲ ਵੇਖੇ, ਉੱਤੋਂ ਹੰਢਦੇ ਜ਼ਿੰਦੜੀ ਨਾਲ ਵੇਖੇ। ਤੂੰ ਕੀੜੇ ਦੇ ਰਿਜ਼ਕ ਦੀ ਸੋਚ ਰਿਹਾਂ, ਤੂੰ ਕੀੜੇ ਦੇ ਰਿਜ਼ਕ ਦੀ ਸੋਚ ਰਿਹਾਂ, ਅਸੀਂ ਭੁੱਖਾਂ ਤੋਂ ਵਿਕਦੇ ਬਾਲ ਵੇਖੇ, ਅਸੀਂ ਭੁੱਖਾਂ ਤੋਂ ਵਿਕਦੇ ਬਾਲ ਦੇਖੇ। ਮਾਂ ਬਾਪ ਵਿਹੂਣਾ ਬਚਪਨ ਸੱਚਮੁੱਚ ਮਾਰੂਥਲ ਬਣ ਜਾਂਦਾ ਹੈ। ਸਮਾਜ ਦੀਆਂ ਠੋਕਰਾਂ ਦੀ ਤਪਸ਼ ਨਾਲ ਮਾਸੂਮ ਬਚਪਨ ਮੁਰਝਾ ਜਾਂਦਾ ਹੈ। ਤਜੱਮਲ ਕਲੀਮ ਨੇ ਇਸ ਸੇਕ ਨੂੰ ਆਪਣੇ ਪਿੰਡੇ ਤੇ ਹੰਢਾਇਆ। ਉਸ ਦੇ ਬਚਪਨ ਦੇ ਚਾਅ ਤੇ ਖਿਡੌਣਿਆਂ ਨਾਲ ਖੇਡਣ ਦੀ ਇੱਛਾ ਧੁਆਂਖੀ ਜਾਂਦੀ ਹੈ ਤੇ ਯਤੀਮ ਹੋਇਆ ਬੱਚਾ ਜਦੋਂ ਦੂਜੇ ਬੱਚਿਆਂ ਨੂੰ ਖਿਡੌਣਿਆਂ ਨਾਲ ਖੇਡਦੇ ਹੋਏ ਤੱਕਦਾ ਹੈ ਤੇ ਕਈ ਵਾਰੀ ਉਸ ਨੂੰ ਧੱਕੇ ਮਾਰ ਕੇ ਉੱਥੋਂ ਭਜਾ ਦਿੱਤਾ ਜਾਂਦਾ ਹੈ। ਤਜੱਮਲ ਕਲੀਮ ਨੇ ਇਸ ਵੇਦਨਾ ਨੂੰ ਆਪਣੀ ਕਵਿਤਾ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਬਾਲ ਖਿਡੌਣੇ ਵੇਂਹਦਾ ਏ ਤੇ ਕੀ ਹੋਇਆ, ਬਾਲ ਖਿਡੌਣੇ ਵੇਂਹਦਾ ਏ ਤੇ ਕੀ ਹੋਇਆ, ਆਪੇ ਟੁਰ ਜਾਵੇਗਾ ਧੱਕੇ ਨਾ ਮਾਰੋ, ਆਪੇ ਟੁਰ ਜਾਵੇਗਾ ਧੱਕੇ ਨਾ ਮਾਰੋ। ਤਜੱਮਲ ਕਲੀਮ ਨੇ ਪਹਿਲਾਂ ਉਰਦੂ ਵਿੱਚ ਸ਼ਾਇਰੀ ਕਰਕੇ ਨਾਮਣਾ ਖੱਟਿਆ, ਪਰ 1990 ਵਿੱਚ ਉਸ ਦਾ ਝੁਕਾਅ ਪੰਜਾਬੀ ਗਜ਼ਲ ਲਿਖਣ ਵੱਲ ਹੋਇਆ। ਰਸ਼ੀਆ ਦਾ ਇੱਕ ਵਿਸ਼ਵ ਪ੍ਰਸਿੱਧ ਲੇਖਕ ਹੋਇਆ ਰਸੂਲ ਹਮਜ਼ਾਤੋਵ। ਉਹ ਲਿਖਦਾ, ਸਾਡੇ ਦੇਸ਼ ਵਿੱਚ ਇਹ ਸਭ ਤੋਂ ਵੱਡੀ ਗਾਲ੍ਹ ਮੰਨੀ ਜਾਂਦੀ ਹੈ ਜਦੋਂ ਕੋਈ ਇਹ ਕਹਿ ਦੇਵੇ ਕਿ ਜਾ, ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ। ਕੁਝ ਇਸੇ ਤਰ੍ਹਾਂ ਦਾ ਹੋਇਆ ਤਜੱਮਲ ਕਲੀਮ ਨਾਲ, ਜਦੋਂ ਉਹ 1990 ਵਿੱਚ ਅਖਬਾਰ ਪੜ੍ਹ ਰਿਹਾ ਸੀ।
ਜਿਸ وچ ਉਸ ਨੇ ਉਰਦੂ ਦੇ ਨਾਮਵਰ ਸ਼ਾਇਰ ਮੁਨੀਰ ਨਿਆਜ਼ੀ ਦੀ ਇੰਟਰਵਿਊ ਪੜ੍ਹੀ। ਸਵਾਲਕਰਤਾ ਨੇ ਮੁਨੀਰ ਨਿਆਜ਼ੀ ਨੂੰ ਪੁੱਛਿਆ, "ਤੁਸੀਂ ਪੰਜਾਬੀ ਵਿੱਚ ਗਜ਼ਲ ਕਿਉਂ ਨਹੀਂ ਲਿਖੀ?" ਤਾਂ ਮੁਨੀਰ ਨਿਆਜ਼ੀ ਨੇ ਜਵਾਬ ਦਿੱਤਾ ਕਿ ਪੰਜਾਬੀ ਜ਼ੁਬਾਨ ਗਜ਼ਲ ਦੇ ਲਾਇਕ ਹੀ ਨਹੀਂ। ਤਜੱਮਲ ਨੂੰ ਨਿਆਜ਼ੀ ਦੀ ਇਹ ਗੱਲ ਤੀਰ ਵਾਂਗ ਚੁੱਭ ਗਈ। ਉਸੇ ਦਿਨ ਤੋਂ ਉਸ ਨੇ ਪੰਜਾਬੀ ਮਾਂ ਬੋਲੀ ਵਿੱਚ ਸਿਰਮੌਰ ਗਜ਼ਲਾਂ ਲਿਖ ਕੇ ਨਾ ਸਿਰਫ ਮੁਨੀਰ ਨਿਆਜ਼ੀ ਦਾ ਉਲਾਂਭਾ ਲਾਹਿਆ, ਸਗੋਂ ਪੰਜਾਬੀ ਬੋਲੀ ਦਾ ਮਕਬੂਲ ਕਵੀ ਬਣ ਗਿਆ। ਤਜੱਮਲ ਕਲੀਮ ਦੀ ਕਵਿਤਾ ਪੰਜਾਬੀ ਮਾਂ ਬੋਲੀ ਤੇ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਪ੍ਰਣਾਈ ਹੋਈ ਕਵਿਤਾ ਹੈ। ਮਾਂ ਬਾਪ ਕੀ ਹੁੰਦੇ ਹਨ, ਕਿਸੇ ਯਤੀਮ ਬੱਚੇ ਨੂੰ ਪੁੱਛ ਕੇ ਵੇਖੋ। ਉਸ ਨੂੰ ਬੇਹੱਦ ਦੁੱਖ ਹੈ ਕਿ ਅੱਜ ਦੀ ਪੈਸੇ ਵਾਲੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਬੱਚਿਆਂ ਕੋਲ ਆਪਣੇ ਮਾਂ-ਬਾਪ ਕੋਲ ਬੈਠਣ ਦੀ ਫੁਰਸਤ ਹੀ ਨਹੀਂ ਹੁੰਦੀ। ਉਹੀ ਮਾਪੇ ਹਨ ਜਿਨ੍ਹਾਂ ਨੇ ਕਦੀ ਘੋੜਾ ਬਣ ਕੇ ਆਪਣੇ ਪੁੱਤਰ ਨੂੰ ਬਚਪਨ ਵਿੱਚ ਖਿਡਾਇਆ ਸੀ। ਉਹ ਆਪਣੀ ਕਵਿਤਾ ਰਾਹੀਂ ਵਰਤਮਾਨ ਪੀੜ੍ਹੀ ਨੂੰ ਆਪਣੀ ਮਾਂ ਬੋਲੀ ਦੇ ਨਾਲ ਔਰ ਮਾਂ-ਬਾਪ ਦਾ ਸਤਿਕਾਰ ਕਰਨ ਦਾ ਸੁਨੇਹਾ ਦੇ ਰਿਹਾ ਹੈ। ਅੱਖ ਦੇ ਅੱਥਰੂ ਪੀ ਪੁੱਤਰ, ਅੱਖ ਦੇ ਅੱਥਰੂ ਪੀ ਪੁੱਤਰ, ਤਗੜਾ ਹੋ ਕੇ ਜੀ ਪੁੱਤਰ, ਤੇਰਾ ਘੋੜਾ ਬਣਦਾ ਸਾਂ, ਇਹ ਗੱਲ ਚੇਤੇ ਈ ਪੁੱਤਰ। ਪੈਸੇ ਨਹੀਂ ਕੁਝ ਵੇਲਾ ਕੱਢ, ਪੈਸੇ ਨਹੀਂ ਕੁਝ ਵੇਲਾ ਕੱਢ, ਇੱਕ ਗੱਲ ਕਰਨੀ ਸੀ ਪੁੱਤਰ। ਉਂਜ ਤੇ ਸਾਹ ਸਾਹ ਨੇ ਮਤੇ, ਉਂਜ ਤੇ ਸਾਹ ਸਾਹ ਨੇ ਮਤੇ, ਵੱਡੀ ਨੇਮਤ ਧੀ ਪੁੱਤਰ। ਮਾਂ ਬੋਲੀ ਨਾ ਭੁੱਲ ਜਾਈਂ, ਓ ਮਾਂ ਬੋਲੀ ਨਾ ਭੁੱਲ ਜਾਈਂ, ਪੜ੍ਹ ਕੇ ABC ਪੁੱਤਰ, ਪੜ੍ਹ ਕੇ ABC ਪੁੱਤਰ। ਤਜੱਮਲ ਨੂੰ ਤਾਉਮਰ ਪਰਿਵਾਰਕ ਪਰੇਸ਼ਾਨੀਆਂ ਨੇ ਘੇਰਾ ਪਾਈ ਰੱਖਿਆ। ਸ਼ਾਇਦ ਇਹੀ ਵਜ੍ਹਾ ਉਸ ਦੇ ਬ੍ਰੇਨ ਹੈਮਰੇਜ ਦਾ ਕਾਰਨ ਬਣੀ। ਉਸ ਦਾ ਇਹ ਗਮ ਉਸ ਦੀ ਕਵਿਤਾ ਵਿੱਚ ਵੀ ਝਲਕਦਾ ਹੋਇਆ ਨਜ਼ਰ ਆਉਂਦਾ ਹੈ। ਕਦ ਮੇਰੇ ਵੱਸ ਦੇ ਵਿੱਚ ਸੀ ਕਿ ਪੁੱਤਰ ਜਾਂ ਧੀ ਲਵਾਂ, ਕਦ ਮੇਰੇ ਵੱਸ ਦੇ ਵਿੱਚ ਸੀ ਕਿ ਪੁੱਤਰ ਜਾਂ ਧੀ ਲਵਾਂ, ਮੇਰੇ ਤੇ ਫਰਜ਼ ਸੀ ਜਿਹੜਾ ਮੋਹਰਾ ਪੀ ਲਵਾਂ। ਉੱਧੜ ਗਿਆ ਹਾਂ ਜ਼ਾਲਮਾ, ਉੱਧੜ ਗਿਆ ਹਾਂ ਜ਼ਾਲਮਾ, ਇਹ ਸੋਚ ਸੋਚ ਕੇ ਅੱਖਾਂ ਤੇ ਸੀ ਗਿਆ ਹਾਂ, ਇਹ ਬੁੱਲ੍ਹ ਕਿਵੇਂ ਸੀ ਲਵਾਂ, ਇਹ ਬੁੱਲ੍ਹ ਕਿਵੇਂ ਸੀ ਲਵਾਂ। ਤਜੱਮਲ ਦੀ ਪੰਜਾਬੀ ਸ਼ਾਇਰੀ ਦੀ ਵਿਲੱਖਣਤਾ ਇਹ ਹੈ ਕਿ ਸ਼ਿਵ ਕੁਮਾਰ ਬਟਾਲਵੀ ਦੀ ਤਰ੍ਹਾਂ ਉਹ ਆਪਣੇ ਜੀਵਨ ਦੇ ਦੁੱਖਾਂ ਨੂੰ ਆਪਣੀ ਕਵਿਤਾ ਵਿੱਚ ਬਿਆਨ ਕਰਦਾ ਹੈ। ਪਰਿਵਾਰਕ ਪਰੇਸ਼ਾਨੀਆਂ ਨੇ ਉਸ ਨੂੰ ਚੀਣਾ ਚੀਣਾ ਕਰ ਕੇ ਰੱਖ ਦਿੱਤਾ ਸੀ। ਤਜੱਮਲ ਦੀ ਇਹ ਵਿਸ਼ੇਸ਼ਤਾ ਹੈ ਕਿ ਉਸ ਦੀ ਕਵਿਤਾ ਦੀਆਂ ਕੁਝ ਸਤਰਾਂ ਲੋਕ ਮੁਹਾਵਰਾ ਬਣ ਕੇ ਲੋਕਾਂ ਦੀ ਜ਼ੁਬਾਨ ਤੇ ਚੜ੍ਹ ਗਈਆਂ ਹਨ। ਮਰਨ ਤੋਂ ਡਰਦੇ ਓ ਬਾਦਸ਼ਾਹੋ, ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ। ਤਜੱਮਲ ਕਲੀਮ ਮੰਨਦਾ ਹੈ ਕਿ ਉਸ ਉੱਤੇ ਉਸ ਦੇ ਮੁਰਸ਼ਿਦ ਲਧੜਕ ਸੂਫੀ ਕਵੀ ਸਾਈਂ ਬੁੱਲ੍ਹੇ ਸ਼ਾਹ ਦੀ ਪੂਰੀ ਪੂਰੀ ਰਹਿਮਤ ਹੈ। ਉਸ ਦੀ ਕਵਿਤਾ ਵਿੱਚ ਵੀ ਸਾਈਂ ਬੁੱਲ੍ਹੇ ਸ਼ਾਹ ਦੀ ਬੇਬਾਕ ਸੁਰ ਦਾ ਰੰਗ ਚੜ੍ਹਿਆ ਹੋਇਆ ਹੈ। ਇਹੀ ਕਾਰਨ ਹੈ ਕਿ ਬਿਮਾਰੀ ਦੀ ਹਾਲਤ ਵਿੱਚ ਵੀ ਉਸ ਦੀ ਕਵਿਤਾ ਵਿਚਲੀ ਬਾਗੀ ਸੁਰ ਮੱਧਮ ਨਹੀਂ ਪਈ ਤੇ ਉਹ ਉਸੇ ਹੀ ਲਹਿਜ਼ੇ ਵਿੱਚ ਕਵਿਤਾ ਬੋਲਦਾ ਰਿਹਾ। ਤਜੱਮਲ ਕਲੀਮ ਦਾ ਇਹ ਵੀ ਮੰਨਣਾ ਹੈ ਕਿ ਕੁਝ ਹੀ ਸ਼ਾਇਰ ਹਨ ਜਿਹੜੇ ਭਾਰਤ ਪਾਕ ਵਿੱਚ ਪੁਲ ਦਾ ਕੰਮ ਕਰਦੇ ਹਨ ਤੇ ਤਜੱਮਲ ਉਹਨਾਂ ਵਿੱਚੋਂ ਇੱਕ ਸਿਰਕੱਢ ਕਵੀ ਸੀ। ਇਹੀ ਕਾਰਨ ਹੈ ਕਿ ਵਿਸ਼ਵ ਭਰ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਹਨ, ਉਹਨਾਂ ਨੇ ਉਸ ਦੀ ਬੇਬਾਕ ਅੰਦਾਜ਼ ਵਿੱਚ ਬੋਲੀ ਸ਼ਾਇਰੀ ਨੂੰ ਬਹੁਤ ਸਰਾਹਿਆ ਹੈ। ਉਹ ਕਈ ਵਾਰੀ ਭਾਰਤ ਵਿੱਚ ਆ ਕੇ ਆਪਣੀ ਸ਼ਾਇਰੀ ਦੀ ਮਹਿਕ ਖਿਲਾਰ ਗਿਆ ਹੈ। ਭਾਵੇਂ ਤਜੱਮਲ ਕਲੀਮ ਲਹਿੰਦੇ ਪੰਜਾਬ ਵਿੱਚ ਜੰਮਿਆ, ਪਰ ਉਹ ਪੰਜਾਬੀਅਤ ਨੂੰ ਬੇਹੱਦ ਪਿਆਰ ਕਰਦਾ ਹੈ ਔਰ ਇਸੇ ਕਰਕੇ ਕਦੀ ਕਦੀ ਉਹ ਕਹਿੰਦਾ ਸੀ ਕਿ ਮੈਂ ਤਾਂ ਚੜ੍ਹਦੇ ਪੰਜਾਬ ਦਾ ਹੀ ਹਾਂ। ਤੋ ਐਸੇ ਮਹਾਨ ਕਵੀ ਜਿਹੜੇ ਹੱਦਾਂ ਸਰਹੱਦਾਂ ਨੂੰ ਪਾਰ ਕਰਕੇ, ਹੱਦਾਂ ਸਰਹੱਦਾਂ ਨੂੰ ਲੰਘ ਕੇ ਮਾਨਵਤਾ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਹਨ, ਐਸੇ ਮਹਾਨ ਕਵੀਆਂ ਦਾ ਇਸ ਸੰਸਾਰ ਤੋਂ ਤੁਰ ਜਾਣਾ ਇੱਕ ਬਹੁਤ ਵੱਡਾ ਘਾਟਾ ਹੈ, ਇੱਕ ਬਹੁਤ ਵੱਡਾ ਘਾਟਾ ਹੈ।